ਬੜੀ ਇਤਿਹਾਸਕ ਧਰਤੀ ਸ਼੍ਰੀ ਦਮਦਮਾ ਸਾਹਿਬ ਦੀ ਜ਼ਮੀਨ ਉੱਤੇ ਸੁਸ਼ੋਭਿਤ ਖਾਲਸਾ ਜੀ, ਮੰਚ ਤੇ ਵਿਰਾਜਮਾਨ ਭਾਈ ਤਰਸੇਮ ਸਿੰਘ ਜੀ ਖਾਲਸਾ ਅਤੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ, ਸਰਦਾਰ ਮਨਦੀਪ ਸਿੰਘ ਸਿੱਧੂ, ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਸਮੁੱਚੀ ਲੀਡਰਸ਼ਿਪ, ਗੁਰਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣੋ, ਮੈਂ ਦੋ ਗੱਲਾਂ ਕਹਿਣੀਆਂ ਨੇ। ਪਹਿਲੀ ਤਾਂ ਗੱਲ ਇਹ ਆ, ਸੁਣ ਲਿਓ ਜਿੰਨੇ ਤੁਸੀਂ ਬੈਠੇ ਹੋ, ਸਰਕਾਰਾਂ ਪਲਟ ਜਾਣੀਆਂ ਨੇ, ਲੋਕਾਂ ਦਾ ਰਾਜ ਕਾਇਮ ਹੋ ਜਾਣਾ, ਪਰ ਤੁਸੀਂ ਸੰਭਲ ਕੇ ਚੱਲਿਓ। ਪਹਿਲੀ ਗੱਲ ਇਹ। ਦੂਜੀ ਗੱਲ ਇਹ, ਸਾਰੀਆਂ ਬਿਮਾਰੀਆਂ ਦਾ ਇਕੋ ਹੀ ਹੱਲ ਆ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਮਜ਼ਦੂਰ ਨੇ, ਚਾਹੇ ਨੌਜਵਾਨ ਨੇ, ਚਾਹੇ ਦਲਿਤ ਨੇ, ਇੱਕੋ ਹੀ ਹੱਲ ਆ ਕਿ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਕਾਇਮ ਕਰੀਏ। ਇਹਨਾਂ ਤੋਂ ਜਿਨ੍ਹਾਂ ਮੁੱਦਿਆਂ ਦੀ ਮੰਗ ਕਰਦੇ ਆ, ਉਹ ਮੁੱਦੇ ਆਪਾਂ ਆਪ ਹੱਲ ਕਰੀਏ। ਤੇ ਤੀਜੀ ਗੱਲ ਆ, ਜਿੰਨੇ ਸਟੇਜ ਤੇ ਲੀਡਰ ਬੈਠੇ ਨੇ, ਇਹਨਾਂ ਨੂੰ ਮੁਬਾਰਕਬਾਦ ਆ। ਮੈਂ ਕਈ ਵਾਰ ਕਹਿਣਾ, ਮੈਂ ਨਮਸਕਾਰ ਕਰਦਾ ਭਾਈ ਤਰਸੇਮ ਸਿੰਘ ਜੀ ਖਾਲਸਾ ਨੂੰ, ਨਮਸਕਾਰ ਕਰਦਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ, ਮੈਂ ਪ੍ਰਣਾਮ ਕਰਦਾ ਭਾਈ ਸਰਬਜੀਤ ਸਿੰਘ ਜੀ ਖਾਲਸਾ ਨੂੰ, ਯਾਦ ਕਰਦਾ ਭਾਈ ਦੀਪ ਸਿੱਧੂ ਨੂੰ, ਉਹਨਾਂ ਨੇ ਮਹਾਨ ਕੁਰਬਾਨੀਆਂ ਦੇ ਕੇ ਆ ਬੁਝਿਆ ਹੋਇਆ ਦੀਵਾ ਜਗਾਇਆ। ਉਹ ਅਕਾਲੀ ਦਲ ਜਿਹੜਾ ਕਮਜ਼ੋਰ ਹੋ ਚੁੱਕਿਆ ਸੀ, ਉਹ ਅਕਾਲੀ ਦਲ ਜਿਹੜਾ ਇੱਕ ਪਰਿਵਾਰ ਦੀ ਕਠਪੁਤਲੀ ਬਣ ਚੁੱਕਿਆ ਸੀ, ਅੱਜ ਉਹ ਅਕਾਲੀ ਦਲ ਮੁੜ ਤੋਂ ਸੁਰਜੀਤ ਹੋਇਆ। ਸੋ ਮੈਂ ਇੱਕੋ ਹੀ ਹੋਕਾ ਦਵਾਂਗਾ ਕਿ ਆਓ ਆਪਾਂ ਇਕੱਠੇ ਹੋ ਕੇ, ਜਿੰਨੇ ਤੁਸੀਂ ਜੁੜੇ ਹੋ, ਦੋ ਹਜ਼ਾਰ ਸਤਾਈ ਦੀ ਲਗਾਤਾਰ ਜੱਦੋ ਜਹਿਦ ਮਿਹਨਤ ਕਰੀਏ। ਮੈਂ ਦਸਵੇਂ ਪਾਤਸ਼ਾਹ ਦੀ ਧਰਤੀ ਤੇ ਖੜੋ ਕੇ ਵਾਅਦਾ ਕਰਦਾ, ਤੁਸੀਂ ਮਿਹਨਤ ਕਰੋ ਤੇ ਸਾਡੇ ਬੰਦੀ ਸਿੰਘ ਦੋ ਹਜ਼ਾਰ ਸਤਾਈ ਚ ਬੰਦੀ ਸਿੰਘ ਬਣ ਕੇ ਬਾਹਰ ਨਹੀਂ ਆਉਣਗੇ, ਪਰ ਸਰਕਾਰ ਦੇ ਮਾਲਕ ਬਣ ਕੇ ਬਾਹਰ ਆਉਣਗੇ। ਇਹ ਤੁਹਾਡੇ ਨਾਲ ਵਾਅਦਾ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ। ਅਖੀਰ ਦੇ ਵਿੱਚ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਹੈ, ਮਹਾਰਾਜ ਕਿਰਪਾ ਕਰਿਓ, ਸਾਨੂੰ ਸ਼ਕਤੀ ਦਿਓ, ਬਲ ਦਿਓ। ਔਖਾ ਪੈਂਡਾ, ਪਰ ਤੁਹਾਡੀ ਕਿਰਪਾ ਦੇ ਨਾਲ ਇਹ ਔਖਾ ਪੈਂਡਾ ਸਫ਼ਰ ਤੈਅ ਹੋ ਸਕੇ। ਇੰਨਾ ਕੁਝ ਕਹਿੰਦਾ ਹੋਇਆ ਗੁਰਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।